ਤਾਲੀਆਂ ਦੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਕਰੋ ਜੀ।
ਮੇਰਾ ਖੋਇਆ ਮੈਥੋਂ ਰੁੱਸ ਕੇ ਨੀ ਤੱਕਣੇ ਦੇ ਤੰਗ ਵੇ। ਤੇਰੇ ਬਾਰੇ ਸੋਚ ਸੋਚ ਕੰਬਣੀ ਜੀ ਛਿੜੀ ਜਾਵੇ, ਜੁੜ ਗਏ ਨੇ ਮੇਰੇ ਬੱਤੀ ਦੰਦ। ਤੇਰੇ ਬਾਰੇ ਸੋਚ ਸੋਚ ਕੰਬਣੀ ਜੀ ਛਿੜੀ ਜਾਵੇ।
ਕਰ ਫੜੀ ਜ਼ੁਲਫਾਂ ਚੋਂ ਚੋਂ ਧੌਣ ਵਿੱਚ ਗਈ ਮੇਰੇ ਘੱਗਰੇ ਦੀ, ਘੱਗਰੇ ਦੀ ਵੇ ਲੋੜ ਵਿੱਚ ਗਈ ਮੇਰੇ ਘੱਗਰੇ ਦੀ, ਘੱਗਰੇ ਦੀ ਵੇ।
ਮਾਰ ਦੋ ਬਈ।
ਭੰਨ ਤੇਰਾ ਠੂਠਾ ਤੈਨੂੰ ਚੰਗੀ ਕਰ ਲਊ, ਕੋਈ ਨਾ ਤੈਨੂੰ ਤਾਂ ਮੈਂ ਆਪੇ ਸਿੱਧੀ ਕਰ ਲਊ। ਆ ਬਿੱਲੀ ਵਾਂਗ ਚਪੱਟੇ ਜਿਹੜੇ ਮਾਰੇ ਮਾਰੇ ਨੀ ਤੇਰੇ ਟੂਕਣੇ ਚ।
ਹਾਂਜੀ, ਕੀ ਨਾਮ ਹੈ ਜੀ?
ਅਮਨ ਕੌਸ਼ਲ ਜੀ।
ਅਮਨ ਜੀ, ਤੀਆਂ ਦਾ ਤਿਉਹਾਰ ਮਨਾਇਆ, ਕੀ ਕਹਿਣਾ ਚਾਹੋਗੇ?
ਅਸੀਂ ਤੀਆਂ ਦਾ ਤਿਉਹਾਰ ਮਨਾਇਆ, ਬਸ ਇਹੀ ਕਹਿਣਾ ਚਾਹਾਂਗੇ ਵੀ ਸਭ ਨੂੰ ਰਲ ਮਿਲ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ ਵੈ, ਹਨਾ। ਤੀਜ ਸਾਲ ਬਾਅਦ ਆਉਂਦੀ ਹੈ, ਸਭ ਨੂੰ ਇਕੱਠੇ ਹੋਣਾ ਚਾਹੀਦਾ, ਪੀਂਘਾਂ ਝੂਟਣੀਆਂ ਚਾਹੀਦੀਆਂ, ਗਿੱਧਾ ਪਾਉਣਾ ਚਾਹੀਦਾ।
ਇਹ ਸਾਵਣ ਦੇ ਮਹੀਨੇ ਜਿਹੜਾ ਤੀਜ ਹੈ, ਇਹਦਾ ਕੀ ਮਹੱਤਵ ਹੈ?
ਇਹ ਸਾਵਣ ਦੀ ਤੀਜ ਦਾ ਮਹੱਤਵ ਜੋ ਉੱਥੇ ਤੱਕ ਮੈਨੂੰ ਪਤਾ ਹੈ ਜੀ, ਇਹ ਭੋਲੇਨਾਥ ਤੇ ਮਾਤਾ ਪਾਰਵਤੀ ਦੀ ਹੈ। ਮਾਤਾ ਪਾਰਵਤੀ ਜੀ ਨੇ ਸ਼ਿਵ ਜੀ ਨੂੰ ਪਾਉਣ ਲਈ ਬਹੁਤ ਤਪੱਸਿਆ ਕੀਤੀ ਸੀਗੀ।
ਤੇ ਜਿਸ ਤਰ੍ਹਾਂ ਤੁਸੀਂ ਤੀਆਂ ਦਾ ਤਿਉਹਾਰ ਮਨਾਇਆ, ਇਹ ਫਸਟ ਟਾਈਮ ਮਨਾਇਆ ਜਾਂ ਪਹਿਲਾਂ ਵੀ ਮਨਾਇਆ ਜੀ?
ਨਹੀਂ ਜੀ, ਅਸੀਂ ਇਸ ਵਾਰ ਫੋਰਥ ਟਾਈਮ ਮਨਾਇਆ ਹੈ। ਅਸੀਂ ਆਪਣੇ ਘਰ ਤੋਂ ਸ਼ੁਰੂ ਕੀਤਾ ਸੀ, ਫਿਰ ਹੁਣ ਪੈਲੇਸ ਤੱਕ ਪਹੁੰਚੇ ਹਾਂ ਲਾਸਟ ਟਾਈਮ ਤੋਂ। ਹਾਂਜੀ।
ਇਹ ਕਿੰਨਾ ਕਿੰਨਾ ਦਾ ਸਹਿਯੋਗ ਹੈ ਤੁਹਾਨੂੰ ਇਹਦੇ ਵਿੱਚ ਮਿਲਦਾ ਹੈਗਾ?
ਇਹਨਾਂ ਦਾ ਬਹੁਤ ਸਾਰਿਆਂ ਜਣਿਆਂ ਦਾ ਸਹਿਯੋਗ ਹੈ। ਨੀਲਮ ਭਾਬੀ ਜੀ ਦਾ ਸਹਿਯੋਗ ਹੈ, ਉਹਨਾਂ ਦੀਆਂ ਬੇਟੀਆਂ ਆਸ਼ਾ, ਸ਼ਿਵਾਨੀ ਦਾ ਸਹਿਯੋਗ ਹੈ, ਮੇਰੇ ਹਸਬੈਂਡ ਦਾ ਸ਼ੌਕ ਸਹਿਯੋਗ ਹੈ ਮੇਰੇ ਨਾਲ, ਮੇਰੇ ਮਦਰ ਇਨ ਲਾਅ ਉਰਮਿਲ ਕੌਸ਼ਲ ਜੀ ਦਾ ਬਹੁਤ ਸਹਿਯੋਗ ਹੈ, ਹੋਰ ਮੇਰੀ ਸਾਰੀਆਂ ਫਰੈਂਡਸ ਦਾ ਬਹੁਤ ਸਹਿਯੋਗ ਹੈ, ਅਨੀਤਾ ਭਾਬੀ ਜੀ ਦਾ, ਮਿੱਤੂ ਭਾਬੀ ਦਾ, ਨੀਤੂ ਭਾਬੀ ਦਾ, ਕਾਫੀ ਜਣਿਆਂ ਦਾ ਸਹਿਯੋਗ ਹੈ।
ਜਿੱਦਾਂ ਪੁਰਾਣੇ ਸਮੇਂ ਵਿੱਚ ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਤੀਆਂ ਮਨਾਉਂਦੀਆਂ ਸੀ, ਇਹ ਤਿਉਹਾਰ ਅਲੋਪ ਹੁੰਦਾ ਜਾ ਰਿਹਾ ਵਾ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਇਹੀ ਕਹਿਣਾ ਚਾਹਾਂਗੇ, ਜੋ ਘਰਾਂ ਵਿੱਚ ਰਹਿੰਦੀਆਂ ਨੇ ਲੇਡੀਜ਼, ਉਹਨਾਂ ਨੂੰ ਵੀ ਇਸ ਤਿਉਹਾਰ ਜਦੋਂ ਮਨਾਇਆ ਜਾਂਦਾ ਹੈ, ਉਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ, ਤਾਂ ਕਿ ਆਪ ਨੂੰ ਆਪਣੇ ਵਿਰਸੇ ਦਾ ਪਤਾ ਲੱਗਦਾ ਰਹੇ, ਇਹਦੇ ਵਿੱਚ ਕੀ ਹੈ, ਜੁੜੇ ਰਹਿਣਾ ਚਾਹੀਦਾ ਹੈ। ਜਾਂ ਜਿੱਦਾਂ ਕਿ ਅੱਜ ਕੱਲ੍ਹ ਵੈਸਟਰਨ ਜ਼ਮਾਨਾ ਹੈ, ਤਾਂ ਆਪਾਂ ਪਿਛੋਕੜ ਨੂੰ ਭੁੱਲ ਚੁੱਕੇ ਹਾਂ। ਉਹਨੂੰ ਨਜ਼ਰ ਰੱਖਦੇ ਹੋਏ ਆਪਾਂ ਨੂੰ ਸਭ ਕੁਝ ਇੰਜੋਏ ਕਰਨਾ ਚਾਹੀਦਾ ਹੈ, ਹਿੱਸਾ ਲੈਣਾ ਚਾਹੀਦਾ ਹੈ, ਤੀਜ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ।
ਜਿਸ ਤਰ੍ਹਾਂ ਜਿਹੜੀ ਲੇਡੀਜ਼ ਘਰੇ ਬੈਠੀਆਂ ਰਹਿੰਦੀਆਂ ਨੇ, ਉਹ ਵੀ ਉਹ ਬਾਹਰ ਨਹੀਂ ਨਿਕਲਦੀਆਂ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਲਈ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਉਹਨਾਂ ਨੂੰ ਕਰਨਾ ਚਾਹੀਦਾ ਹੈ। ਕੋਈ ਸੰਗ ਜਾਂਦੀਆਂ ਨੇ ਵੀ ਅਸੀਂ ਨਹੀਂ ਜਾਣਾ, ਕੋਈ ਖਾਸ ਨਹੀਂ ਹੁੰਦਾ, ਇੱਕ ਵਿੱਚ ਰਲ ਮਿਲ ਕੇ ਆਪਾਂ ਇੰਜੋਏ ਕਰਨਾ ਹੁੰਦਾ। ਥੋੜ੍ਹੀ ਬਹੁਤ ਗੇਮਸ ਹੁੰਦੀਆਂ ਨੇ ਇਹਦੇ ਵਿੱਚ, ਕੋਈ ਪਰਫੋਰਮੈਂਸ ਹੁੰਦੀਆਂ ਨੇ, ਆਪਣਾ ਗਿੱਧਾ ਪਾਉਣਾ ਹੁੰਦਾ, ਡਾਂਸ ਵਗੈਰਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।